PM Modi ਅੱਜ ਪੰਜਾਬ ਦੇ ਦੌਰੇ ਤੇ ਨੇ। ਅੱਜ ਦੂਸਰਾ ਦਿਨ ਹੈ ਜਦੋਂ PM Modi Punjab ਦੇ ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚ ਪਹੁੰਚ ਕੇ ਚੋਣ ਪ੍ਰਚਾਰ ਕਰਨਗੇ। ਦੱਸਦੇ ਕਿ ਅੱਜ ਗੁਰਦਾਸਪੁਰ ਤੇ ਫਿਰ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਪਹੁੰਚਣਗੇ, ਜਿੱਥੇ ਚੋਣ ਸਭਾਵਾਂ ਨੂੰ ਸੰਬੋਧਨ ਕਰਨਗੇ। ਇਸ ਤੋਂ ਪਹਿਲਾਂ ਹਿਮਾਚਲ ਦੇ ਮੰਡੀ ਦੇ ਵਿੱਚ ਚੋਣ ਸਭਾ ਪੂਰੀ ਕਰਨ ਤੋਂ ਬਾਅਦ ਗੁਰਦਾਸਪੁਰ ਦੇ ਵਿੱਚ ਲੈਂਡ ਹੋਣਗੇ। ਗੁਰਦਾਸਪੁਰ ਦੇ ਵਿੱਚ ਪੀਐਮ ਦੇ ਸਵਾਗਤ ਦੇ ਲਈ 6 ਏਕੜ 'ਚ ਪੰਡਾਲ ਸਜਾਇਆ ਗਿਆ ਹੈ। ਸਰਹੱਦੀ ਜ਼ਿਲ੍ਹਾ ਹੋਣ ਦੇ ਚਲਦਿਆਂ ਬਾਰਡਰ ਦੇ ਉੱਪਰ ਬਾਰਡਰ ਸਿਕਿਉਰਿਟੀ ਫੋਰਸ ਤੇ ਪਠਾਨਕੋਟ ਦੇ ਵਿੱਚ ਏਅਰਬੇਸ ਨੂੰ ਅਲਰਟ ਰਹਿਣ ਦੇ ਲਈ ਕਿਹਾ ਗਿਆ। ਇਸ ਦੇ ਨਾਲ ਹੀ ਗੁਰਦਾਸਪੁਰ ਤੇ ਦੀਨਾਨਗਰ ਦੇ ਵਿੱਚ ਵੀ ਪੈਰਾ ਮਿਲਟਰੀ ਤੇ ਪੁਲਿਸ ਨੂੰ ਤਾਇਨਾਤ ਕੀਤਾ ਗਿਆ। PM Modi ਨੂੰ ਸੁਣਨ ਦੇ ਲਈ ਪਹੁੰਚਣ ਵਾਲੇ ਸਮਰਥਕਾਂ ਦੇ ਲਈ ਪੰਡਾਲ ਦੇ ਵਿੱਚ ਬੈਠਣ ਦੇ ਲਈ ਕਰੀਬ 25,000 ਕੁਰਸੀਆਂ ਲਗਾਈਆਂ ਗਈਆਂ। ਇੰਨਾ ਹੀ ਨਹੀਂ, ਗਰਮੀ ਤੋਂ ਰਾਹਤ ਦੇ ਲਈ ਕੂਲਰ ਤੇ ਪੱਖਿਆਂ ਦਾ ਇੰਤਜ਼ਾਮ ਵੀ ਕੀਤਾ ਗਿਆ। ਰੈਲੀ ਵਾਲੇ ਥਾਂ ਦੇ ਉੱਪਰ ਹੀ ਹੈਲੀਪੈਡ ਬਣਾਇਆ ਗਿਆ ਤਾਂ ਕਿ ਚੋਣ ਰੈਲੀ ਪੂਰੀ ਕਰਨ ਤੋਂ ਬਾਅਦ PM Modi ਸਿੱਧਾ ਜਲੰਧਰ ਦੇ ਲਈ ਰਵਾਨਾ ਹੋ ਸਕਣ। ਦੱਸਦੇ ਕਿ ਤਕਰੀਬਨ 5:30 ਵਜੇ ਦੇ ਕਰੀਬ PM Modi Jalandhar ਦੇ ਵਿੱਚ ਲੈਂਡ ਕਰਨਗੇ, ਜਿੱਥੇ ਚੋਣ ਸਭਾ ਨੂੰ ਸੰਬੋਧਨ ਕਰਨਗੇ। ਦੱਸਦੇ ਕਿ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਤਿੰਨ ਰੈਲੀਆਂ ਕਰਨ ਦੇ ਲਈ 2 ਦਿਨ ਦੇ ਪੰਜਾਬ ਦੌਰੇ ਤੇ ਸਨ। ਅੱਜ ਦੂਸਰਾ ਦਿਨ ਹੈ ਜਦੋਂ ਇਹ ਰੈਲੀਆਂ ਪੂਰੀਆਂ ਹੋ ਜਾਣਗੀਆਂ। ਦੱਸਦੇ ਕਿ ਬੀਤੇ ਦਿਨ ਪਟਿਆਲਾ ਤੇ ਅੱਜ ਗੁਰਦਾਸਪੁਰ ਤੇ ਜਲੰਧਰ ਦੇ ਵਿੱਚ ਰੈਲੀ ਕਰਨਗੇ। PM Modi ਅੱਜ ਪੰਜਾਬ ਦੇ ਦੌਰੇ ਤੇ ਨੇ। ਅੱਜ ਦੂਸਰਾ ਦਿਨ ਹੈ ਜਦੋਂ PM Modi Punjab ਦੇ ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚ ਪਹੁੰਚ ਕੇ ਚੋਣ ਪ੍ਰਚਾਰ ਕਰਨਗੇ। ਦੱਸਦੇ ਕਿ ਅੱਜ ਗੁਰਦਾਸਪੁਰ ਤੇ ਫਿਰ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਪਹੁੰਚਣਗੇ, ਜਿੱਥੇ ਚੋਣ ਸਭਾਵਾਂ ਨੂੰ ਸੰਬੋਧਨ ਕਰਨਗੇ। ਇਸ ਤੋਂ ਪਹਿਲਾਂ ਹਿਮਾਚਲ ਦੇ ਮੰਡੀ ਦੇ ਵਿੱਚ ਚੋਣ ਸਭਾ ਪੂਰੀ ਕਰਨ ਤੋਂ ਬਾਅਦ ਗੁਰਦਾਸਪੁਰ ਦੇ ਵਿੱਚ ਲੈਂਡ ਹੋਣਗੇ। ਗੁਰਦਾਸਪੁਰ ਦੇ ਵਿੱਚ ਪੀਐਮ ਦੇ ਸਵਾਗਤ ਦੇ ਲਈ 6 ਏਕੜ 'ਚ ਪੰਡਾਲ ਸਜਾਇਆ ਗਿਆ ਹੈ। ਸਰਹੱਦੀ ਜ਼ਿਲ੍ਹਾ ਹੋਣ ਦੇ ਚਲਦਿਆਂ ਬਾਰਡਰ ਦੇ ਉੱਪਰ ਬਾਰਡਰ ਸਿਕਿਉਰਿਟੀ ਫੋਰਸ ਤੇ ਪਠਾਨਕੋਟ ਦੇ ਵਿੱਚ ਏਅਰਬੇਸ ਨੂੰ ਅਲਰਟ ਰਹਿਣ ਦੇ ਲਈ ਕਿਹਾ ਗਿਆ। ਇਸ ਦੇ ਨਾਲ ਹੀ ਗੁਰਦਾਸਪੁਰ ਤੇ ਦੀਨਾਨਗਰ ਦੇ ਵਿੱਚ ਵੀ ਪੈਰਾ ਮਿਲਟਰੀ ਤੇ ਪੁਲਿਸ ਨੂੰ ਤਾਇਨਾਤ ਕੀਤਾ ਗਿਆ। PM Modi ਨੂੰ ਸੁਣਨ ਦੇ ਲਈ ਪਹੁੰਚਣ ਵਾਲੇ ਸਮਰਥਕਾਂ ਦੇ ਲਈ ਪੰਡਾਲ ਦੇ ਵਿੱਚ ਬੈਠਣ ਦੇ ਲਈ ਕਰੀਬ 25,000 ਕੁਰਸੀਆਂ ਲਗਾਈਆਂ ਗਈਆਂ। ਇੰਨਾ ਹੀ ਨਹੀਂ, ਗਰਮੀ ਤੋਂ ਰਾਹਤ ਦੇ ਲਈ ਕੂਲਰ ਤੇ ਪੱਖਿਆਂ ਦਾ ਇੰਤਜ਼ਾਮ ਵੀ ਕੀਤਾ ਗਿਆ। ਰੈਲੀ ਵਾਲੇ ਥਾਂ ਦੇ ਉੱਪਰ ਹੀ ਹੈਲੀਪੈਡ ਬਣਾਇਆ ਗਿਆ ਤਾਂ ਕਿ ਚੋਣ ਰੈਲੀ ਪੂਰੀ ਕਰਨ ਤੋਂ ਬਾਅਦ PM Modi ਸਿੱਧਾ ਜਲੰਧਰ ਦੇ ਲਈ ਰਵਾਨਾ ਹੋ ਸਕਣ। ਦੱਸਦੇ ਕਿ ਤਕਰੀਬਨ 5:30 ਵਜੇ ਦੇ ਕਰੀਬ PM Modi Jalandhar ਦੇ ਵਿੱਚ ਲੈਂਡ ਕਰਨਗੇ, ਜਿੱਥੇ ਚੋਣ ਸਭਾ ਨੂੰ ਸੰਬੋਧਨ ਕਰਨਗੇ। ਦੱਸਦੇ ਕਿ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਤਿੰਨ ਰੈਲੀਆਂ ਕਰਨ ਦੇ ਲਈ 2 ਦਿਨ ਦੇ ਪੰਜਾਬ ਦੌਰੇ ਤੇ ਸਨ। ਅੱਜ ਦੂਸਰਾ ਦਿਨ ਹੈ ਜਦੋਂ ਇਹ ਰੈਲੀਆਂ ਪੂਰੀਆਂ ਹੋ ਜਾਣਗੀਆਂ। ਦੱਸਦੇ ਕਿ ਬੀਤੇ ਦਿਨ ਪਟਿਆਲਾ ਤੇ ਅੱਜ ਗੁਰਦਾਸਪੁਰ ਤੇ ਜਲੰਧਰ ਦੇ ਵਿੱਚ ਰੈਲੀ ਕਰਨਗੇ। PM Modi ਅੱਜ ਪੰਜਾਬ ਦੇ ਦੌਰੇ ਤੇ ਨੇ। ਅੱਜ ਦੂਸਰਾ ਦਿਨ ਹੈ ਜਦੋਂ PM Modi Punjab ਦੇ ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚ ਪਹੁੰਚ ਕੇ ਚੋਣ ਪ੍ਰਚਾਰ ਕਰਨਗੇ। ਦੱਸਦੇ ਕਿ ਅੱਜ ਗੁਰਦਾਸਪੁਰ ਤੇ ਫਿਰ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਪਹੁੰਚਣਗੇ, ਜਿੱਥੇ ਚੋਣ ਸਭਾਵਾਂ ਨੂੰ ਸੰਬੋਧਨ ਕਰਨਗੇ। ਇਸ ਤੋਂ ਪਹਿਲਾਂ ਹਿਮਾਚਲ ਦੇ ਮੰਡੀ ਦੇ ਵਿੱਚ ਚੋਣ ਸਭਾ ਪੂਰੀ ਕਰਨ ਤੋਂ ਬਾਅਦ ਗੁਰਦਾਸਪੁਰ ਦੇ ਵਿੱਚ ਲੈਂਡ ਹੋਣਗੇ। ਗੁਰਦਾਸਪੁਰ ਦੇ ਵਿੱਚ ਪੀਐਮ ਦੇ ਸਵਾਗਤ ਦੇ ਲਈ 6 ਏਕੜ 'ਚ ਪੰਡਾਲ ਸਜਾਇਆ ਗਿਆ ਹੈ। ਸਰਹੱਦੀ ਜ਼ਿਲ੍ਹਾ ਹੋਣ ਦੇ ਚਲਦਿਆਂ ਬਾਰਡਰ ਦੇ ਉੱਪਰ ਬਾਰਡਰ ਸਿਕਿਉਰਿਟੀ ਫੋਰਸ ਤੇ ਪਠਾਨਕੋਟ ਦੇ ਵਿੱਚ ਏਅਰਬੇਸ ਨੂੰ ਅਲਰਟ ਰਹਿਣ ਦੇ ਲਈ ਕਿਹਾ ਗਿਆ। ਇਸ ਦੇ ਨਾਲ ਹੀ ਗੁਰਦਾਸਪੁਰ ਤੇ ਦੀਨਾਨਗਰ ਦੇ ਵਿੱਚ ਵੀ ਪੈਰਾ ਮਿਲਟਰੀ ਤੇ ਪੁਲਿਸ ਨੂੰ ਤਾਇਨਾਤ ਕੀਤਾ ਗਿਆ। PM Modi ਨੂੰ ਸੁਣਨ ਦੇ ਲਈ ਪਹੁੰਚਣ ਵਾਲੇ ਸਮਰਥਕਾਂ ਦੇ ਲਈ ਪੰਡਾਲ ਦੇ ਵਿੱਚ ਬੈਠਣ ਦੇ ਲਈ ਕਰੀਬ 25,000 ਕੁਰਸੀਆਂ ਲਗਾਈਆਂ ਗਈਆਂ। ਇੰਨਾ ਹੀ ਨਹੀਂ, ਗਰਮੀ ਤੋਂ ਰਾਹਤ ਦੇ ਲਈ ਕੂਲਰ ਤੇ ਪੱਖਿਆਂ ਦਾ ਇੰਤਜ਼ਾਮ ਵੀ ਕੀਤਾ ਗਿਆ। ਰੈਲੀ ਵਾਲੇ ਥਾਂ ਦੇ ਉੱਪਰ ਹੀ ਹੈਲੀਪੈਡ ਬਣਾਇਆ ਗਿਆ ਤਾਂ ਕਿ ਚੋਣ ਰੈਲੀ ਪੂਰੀ ਕਰਨ ਤੋਂ ਬਾਅਦ PM Modi ਸਿੱਧਾ ਜਲੰਧਰ ਦੇ ਲਈ ਰਵਾਨਾ ਹੋ ਸਕਣ। ਦੱਸਦੇ ਕਿ ਤਕਰੀਬਨ 5:30 ਵਜੇ ਦੇ ਕਰੀਬ PM Modi Jalandhar ਦੇ ਵਿੱਚ ਲੈਂਡ ਕਰਨਗੇ, ਜਿੱਥੇ ਚੋਣ ਸਭਾ ਨੂੰ ਸੰਬੋਧਨ ਕਰਨਗੇ। ਦੱਸਦੇ ਕਿ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਤਿੰਨ ਰੈਲੀਆਂ ਕਰਨ ਦੇ ਲਈ 2 ਦਿਨ ਦੇ ਪੰਜਾਬ ਦੌਰੇ ਤੇ ਸਨ। ਅੱਜ ਦੂਸਰਾ ਦਿਨ ਹੈ ਜਦੋਂ ਇਹ ਰੈਲੀਆਂ ਪੂਰੀਆਂ ਹੋ ਜਾਣਗੀਆਂ। ਦੱਸਦੇ ਕਿ ਬੀਤੇ ਦਿਨ ਪਟਿਆਲਾ ਤੇ ਅੱਜ ਗੁਰਦਾਸਪੁਰ ਤੇ ਜਲੰਧਰ ਦੇ ਵਿੱਚ ਰੈਲੀ ਕਰਨਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।